ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D02 TV। ਇਸ ਚੈਨਲ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਰੋਜ਼ਾਨਾ ਪ੍ਰੋਗਰਾਮ ਲਾਈਵ ਪਾਉਂਦੇ ਹਾਂ। ਸੋ ਅੱਜ ਦਾ ਪ੍ਰੋਗਰਾਮ ਅਸੀਂ ਮਹਾਨ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੇ ਜੀਵਨ ਤੇ ਕੀਤਾ ਹੈ। ਸੋ ਅੱਜ ਦੇ ਦਿਨ ਅਸੀਂ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਆਪਦੇ ਵੱਲੋਂ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਸੀਸ ਝੁਕਾਉਂਦੇ ਹਾਂ। ਸੋ ਮਦਨ ਲਾਲ ਢੀਂਗਰਾ ਜੀ ਦੇ ਜੀਵਨ ਤੇ ਲਾਈਵ ਪ੍ਰੋਗਰਾਮ ਸੁਣਨ ਲਈ ਤੁਸੀਂ ਇਸ ਸ਼ਾਰਟ ਦੇ ਨਾਲ ਅਟੈਚ ਕੀਤੀ ਗਈ ਵੀਡੀਓ ਨੂੰ ਪੂਰਾ ਦੇਖੋ ਅਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸੋ ਕਿ ਤੁਹਾਨੂੰ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ। ਤੁਸੀਂ ਇਹ ਵੀ ਦੱਸ ਸਕਦੇ ਹੋ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਨਵਾਂ ਕੀ ਕਰ ਸਕਦੇ ਹਾਂ। ਮੈਂ ਪ੍ਰੋਗਰਾਮ ਦੇ ਵਿੱਚ ਵੀ ਬੇਨਤੀ ਕੀਤੀ, ਹੁਣ ਵੀ ਕਰਦਾ ਕਿ ਜਿਸ ਦੇ ਵੀ ਬੱਚੇ ਦਾ ਜਨਮ ਦਿਨ ਹੋਵੇ, ਉਹ ਸਾਨੂੰ ਵੀਡੀਓ ਦੇ ਥੱਲੇ ਕਮੈਂਟ ਕਰ ਸਕਦਾ, ਤਰੀਕ ਲਿਖ ਕੇ ਭੇਜ ਦੇਵੇ। ਅਸੀਂ ਉਸ ਬੱਚੇ ਦੇ ਜਨਮ ਦਿਨ ਦੀ ਕੇਕ ਦੀ ਰਸਮ ਆਪਣੇ YouTube ਤੇ ਲਾਈਵ ਦਿਖਾਵਾਂਗੇ। ਸੋ ਜੋ ਵੀ ਸਾਡੇ ਨਾਲ ਸੰਪਰਕ ਕਰਨਾ ਚਾਹਵੇ, ਉਹ ਵੀਡੀਓ ਦੇ ਥੱਲੇ, ਮੇਨ ਵੀਡੀਓ ਦੇ ਥੱਲੇ ਕਮੈਂਟ ਕਰ ਦੇ, ਆਪਣਾ ਨਾਮ ਪਲੱਸ ਆਪਣਾ ਮੋਬਾਈਲ ਨੰਬਰ ਉਹ ਸਾਡੇ ਨਾਲ ਸਾਂਝਾ ਕਰ ਦੇ ਤੇ ਸਾਨੂੰ ਤਰੀਕ ਲਿਖ ਕੇ ਭੇਜ ਦੇ ਕਿ ਕਿੰਨੀ ਤਰੀਕ ਨੂੰ ਉਹਨਾਂ ਦੇ ਬੱਚੇ ਦਾ ਜਨਮ ਦਿਨ ਆ। ਸੋ ਅਸੀਂ ਉਹਨਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਜ਼ਰੂਰ ਹੋਵਾਂਗੇ। ਸੋ ਸਮੁੱਚੇ ਸਾਡੇ ਪੰਜਾਬੀਆਂ ਨਾਲ, ਸਮੁੱਚੇ ਸਾਡੇ ਚਾਹਣ ਵਾਲਿਆਂ ਦੇ ਨਾਲ ਉਹਨਾਂ ਦੇ ਬੱਚੇ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਵਿੱਚ ਅਸੀਂ ਵਿੱਚ ਜ਼ਰੀਆ ਬਣਾਂਗੇ। ਸੋ ਜਨਮ ਦਿਨ ਉਹਨਾਂ ਦੇ ਬੱਚੇ ਦਾ ਅਸੀਂ ਚੈਨਲ ਤੇ ਮਨਾਵਾਂਗੇ। ਸਾਰਿਆਂ ਦੇ ਬੱਚੇ ਜਿਹੜੇ ਆ ਉਹ ਸਾਂਝੇ ਹੁੰਦੇ ਆ। ਸੋ ਖੁਸ਼ੀਆਂ ਵੰਡਣ ਨਾਲ ਵੱਧਦੀਆਂ, ਦੁੱਖ ਵੰਡਣ ਨਾਲ ਘਟਦਾ। ਸੋ ਇਸ ਬੇਨਤੀ ਨਾਲ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹਣਾ ਕਿ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਅਸੀਂ ਨਵਾਂ ਕੀ ਕਰ ਸਕਦੇ ਹਾਂ, ਇਹਦੇ ਬਾਰੇ ਵੀ ਜ਼ਰੂਰ ਦੱਸੋ। ਸੋ ਮੇਰਾ ਨਾਮ ਜਗਜੀਤ ਸਿੰਘ ਢਿੱਲੋਂ ਆ, ਅੰਮ੍ਰਿਤਸਰ ਦਾ ਮੈਂ ਰਹਿਣ ਵਾਲਾ। ਇਹ ਚੈਨਲ ਮੈਂ ਹੀ ਰਨ ਕਰ ਰਿਹਾ ਵਾਂ। ਸੋ ਇਸ ਚੈਨਲ ਤੇ ਰੋਜ਼ਾਨਾ ਦੋ ਪ੍ਰੋਗਰਾਮ ਕੀਤੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਖਬਰਾਂ ਅਤੇ ਜਨਰਲ ਨੌਲੇਜ ਅਤੇ ਜੋ ਵੀ ਮਹਾਨ ਵਿਅਕਤੀ ਦਾ ਉਸ ਦਿਨ ਜਨਮ ਦਿਨ ਜਾਂ ਸ਼ਹੀਦੀ ਦਿਨ ਹੋਵੇ, ਉਹਦੇ ਤੇ ਅਸੀਂ ਚਰਚਾ ਕਰਦੇ ਹਾਂ। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਆਉਣ ਵਾਲਾ ਦਿਨ ਕਿਸ ਲਈ ਮਹਾਨਤਾ ਰੱਖਦਾ। ਅਸੀਂ ਉਸ ਤੇ ਰਿਕਾਰਡ ਜ਼ਰੂਰ ਕਰਾਂਗੇ ਉਸ ਦਿਨ ਲਾਈਵ ਪ੍ਰੋਗਰਾਮ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਜ਼ਿੰਦਗੀ ਨੂੰ ਖੁਸ਼ੀਆਂ ਨਾਲ ਮਾਣੋ। ਜ਼ਿੰਦਗੀ ਜ਼ਿੰਦਾਬਾਦ।